ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪੁਦੀਨੇ ਦੀ ਚਟਣੀ। ਇਹਦੇ ਵਾਸਤੇ ਇਹ ਲਿਆ ਜੀ ਆਪਾਂ ਪੁਦੀਨਾ ਤੇ ਇਹ ਲਏ ਆ ਜੀ ਆਪਾਂ ਪਿਆਜ਼ ਦੋ ਕੱਟੇ ਆ ਜੀ, ਲੰਬੇ ਲੰਬੇ ਆਪਾਂ ਪਿਆਜ਼ ਕੱਟ ਲਏ। ਤੇ ਇਹ ਲਿਆ ਜੀ ਆਪਾਂ ਟਮਾਟਰ ਤੇ ਹਰੀ ਮਿਰਚ, ਇਹਨੂੰ ਵੀ ਆਪਾਂ ਕੱਟ ਲਿਆ ਜੀ। ਤੇ ਹੁਣ ਆਪਾਂ ਇਹ ਲਿਆ ਜੀ ਮਿਕਸੀ ਦਾ ਜਾਰ, ਇਹਦੇ ਵਿੱਚ ਪਾਉਂਦੇ ਹਾਂ ਤੇ ਆਪਾਂ ਹੋਰ ਜੋ ਵੀ ਇਹਦੇ ਵਿੱਚ ਪਾਵਾਂਗੇ ਉਹ ਵੀ ਤੁਹਾਨੂੰ ਨਾਲ ਨਾਲ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਾਇਆ ਜੀ ਇਹਦੇ ਵਿੱਚ ਪੁਦੀਨਾ। ਪੁਦੀਨਾ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਇਹ ਕੱਟੇ ਹੋਏ ਪਿਆਜ਼। ਹੁਣ ਆਪਾਂ ਪਾਵਾਂਗੇ ਇਹ ਕੱਟੇ ਹੋਏ ਹਰੀ ਮਿਰਚ ਤੇ ਟਮਾਟਰ। ਤੇ ਹੁਣ ਜੋ ਆਪਾਂ ਮਸਾਲੇ ਪਾਵਾਂਗੇ ਉਹ ਵੀ ਤੁਹਾਨੂੰ ਨਾਲ ਨਾਲ ਆਪਾਂ ਦੱਸਦੇ ਹਾਂ। ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਸਵਾਦ ਦੇ ਅਨੁਸਾਰ ਜੋ ਨਮਕ ਪਾਵਾਂਗੇ ਤੇ ਸਵਾਦ ਦੇ ਅਨੁਸਾਰ ਆਪਾਂ ਪਾਵਾਂਗੇ ਲਾਲ ਮਿਰਚ ਥੋੜ੍ਹੀ, ਤੇ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇਮਲੀ ਦੀ ਚਟਣੀ, ਜਿਹਦੀ ਰੈਸਪੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਜੀ। ਇਹ ਪਾਈ ਆਪਾਂ ਇਮਲੀ ਦੀ ਚਟਣੀ, ਇਹ ਪਾਵਾਂਗੇ ਆਪਾਂ ਥੋੜ੍ਹੀ, ਤੇ ਆਪਾਂ ਪਾਵਾਂਗੇ ਥੋੜ੍ਹੀ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਆਪਾਂ ਚੀਨੀ। ਤੇ ਹੁਣ ਆਪਾਂ ਇਹਨੂੰ ਜੋ ਹੈ ਗ੍ਰਾਈਂਡ ਕਰਦੇ ਹਾਂ ਜੀ, ਪੀਸਦੇ ਹਾਂ, ਫਿਰ ਆਪਾਂ ਤੁਹਾਨੂੰ ਚਟਣੀ ਬਣਾ ਕੇ ਜੋ ਹੈ ਵਿਖਾਉਂਦੇ ਹਾਂ। ਲਓ ਜੀ, ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਆਪਾਂ ਇਹਨੂੰ ਪੀਸ ਲਿਆ ਜੀ, ਗ੍ਰਾਈਂਡ ਕਰ ਲਿਆ ਤੇ ਇਹ ਬਣ ਕੇ ਆਪਣੀ ਚਟਣੀ ਜੋ ਹੈ ਪੁਦੀਨੇ ਦੀ ਤਿਆਰ ਹੈ ਜੀ, ਖੱਟੀ ਮਿੱਠੀ ਪੁਦੀਨੇ ਦੀ ਚਟਣੀ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਰੈਸਪੀਜ਼ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਧੰਨਵਾਦ।